ਖਬਰ ਬਸ ਚੰਦ।
ਕੋਈ ਵੀ ਗੈਂਗਸਟਰ, ਕੋਈ ਬਦਮਾਸ਼ ਨਿੱਕੇ ਜਿਹੇ Crime ਤੋਂ ਬਾਅਦ ਉਹ ਵੱਡੇ ਪਾਸੇ ਨੂੰ ਤੁਰ ਜਾਂਦਾ ਹੈ। ਜੇ ਅੱਜ ਅਸੀਂ ਕੋਈ ਇਹਨਾਂ ਨੂੰ ਸਜ਼ਾ ਦਿੰਦੇ ਜਾਂ ਕਿਸੇ ਤਰ੍ਹਾਂ ਦੀ ਇਹਨਾਂ ਦੇ ਕਾਰਵਾਈ ਲਾਉਂਦੇ ਤੇ ਇਹਨਾਂ ਦਾ ਫਿਊਚਰ ਖਰਾਬ ਹੁੰਦਾ ਸੀ। ਇਸ ਲਈ ਅਸੀਂ ਨਹੀਂ ਚਾਹੁੰਦੇ ਵੀ ਤੁਹਾਡੇ ਬੱਚਿਆਂ ਤੇ ਕੋਈ ਇਹੋ ਜਿਹਾ ਕੇਸ ਰਜਿਸਟਰ ਹੁੰਦਾ।
ਦੇਖੋ ਜੀ, ਪੁਲਿਸ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਬਹੁਤ ਦਰਿਆਦਿਲੀ ਦਿਖਾਈ ਹੈ ਵੀ ਬੱਚਿਆਂ ਦਾ ਇੱਥੋਂ ਹੀ ਕਈ ਵਾਰੀ ਡੀਐਸਪੀ ਸਾਹਿਬ ਨਾਲ ਅੰਦਰ ਵੀ ਗੱਲਾਂ ਹੋ ਰਹੀਆਂ ਸੀ ਵੀ ਇੱਥੋਂ ਬੱਚਿਆਂ ਦਾ ਭਵਿੱਖ ਖਰਾਬ ਹੋ ਜਾਂਦਾ। ਸਟਾਰਟਿੰਗ ਤੇ ਬੱਚਾ ਮਾੜੀ ਜਿਹੀ ਗਲਤੀ ਕਰਦਾ ਹੈ ਤੇ ਉਸ ਤੋਂ ਬਾਅਦ ਫਿਰ ਗਲਤੀਆਂ ਤੋਂ ਗਲਤੀਆਂ ਅੱਗੇ ਉੱਠ ਜਾਂਦਾ ਹੈ। ਇਸ ਕਰਕੇ ਸਾਰਿਆਂ ਤੋਂ ਪਹਿਲਾਂ ਤਾਂ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਪੁਲਿਸ ਦਾ।
ਸਾਡੇ ਬੱਚੇ ਜਿਹੜੇ ਪਲੱਸ ਵਨ ਪਲੱਸ ਟੂ ਦੇ ਨੇ ਤੇ ਇਹਨਾਂ ਦੇ ਫਿਊਚਰ ਨੂੰ ਵੇਖਦੇ ਹੋਏ ਇਹਨਾਂ ਨੂੰ ਇੱਕ ਵਾਰੀ ਅਸੀਂ ਮਾਫ ਕਰਦੇ ਹਾਂ ਤੇ ਉਹਦੇ ਮਾਫੀ 'ਚ ਇਸ ਤਰ੍ਹਾਂ ਵੀ ਕਮਿਊਨਿਟੀ ਸਰਵਿਸ ਜਿਹੜੇ ਇੱਕ ਇੱਕ ਹਫ਼ਤੇ ਲਈ ਹੈ, ਇੱਕ ਹਫ਼ਤੇ ਲਈ ਸਾਡੇ ਇੱਥੇ ਟ੍ਰੈਫਿਕ ਪੁਲਿਸ ਨਾਲ ਇਹ ਉੱਥੇ ਸਕੂਲ ਟਾਈਮ ਤੋਂ ਬਾਅਦ ਜਿਹੜਾ ਇਹਨਾਂ ਦਾ ਢਾਈ ਤੋਂ ਤਿੰਨ ਜਾਂ ਆਫ ਹੁੰਦਾ ਹੈ, ਇਹ ਇੱਕ ਹਫ਼ਤਾ ਸਾਡੀ ਟ੍ਰੈਫਿਕ ਪੁਲਿਸ ਨਾਲ ਅੱਧੀ ਡਿਊਟੀ ਕਰਨਗੇ, ਅਸੀਂ ਉਹਨਾਂ ਤੋਂ ਇਹਨਾਂ ਤੋਂ ਡਿਊਟੀ ਲਵਾਂਗੇ।
ਪੰਜ ਹਜ਼ਾਰ ਰੁਪਇਆ ਕਿਰਾਏ ਦਾ ਦਿੰਦੇ ਆ ਗੱਡੀ ਵਾਲੇ ਨੂੰ, ਉਦੋਂ ਬਾਅਦ ਹੋਰ ਖਰਚੇ ਵੇਲੋ ਕਿੰਨੇ ਆ, ਮਸਾਂ ਟਾਈਮ ਪੂਰਾ ਕਰਦੇ ਆ। ਪਰ ਉਦੋਂ ਬਾਅਦ ਸਾਨੂੰ ਕੀ ਪਤਾ ਹੁਣ ਕੀ ਕਰਦੇ ਆ, ਕੀ ਨਹੀਂ ਕਰਦੇ।
ਜਿਹੜਾ ਇਹਨਾਂ ਨੂੰ ਨਾਲ ਅੱਠ ਦਿਨ ਦੀ ਇੱਕ ਪਨਿਸ਼ਮੈਂਟ ਲਾਈ ਹੈ ਜਾਂ ਸਜ਼ਾ ਕਹਿ ਲਓ ਵੀ ਇਹਨਾਂ ਨੂੰ, ਉਹ ਵੀ ਮੈਂ ਸੋਚਦਾ, ਅਸੀਂ ਸੋਚਦੇ ਹਾਂ ਵੀ ਇਹ ਬਹੁਤ ਚੰਗੀ ਗੱਲ ਹੈ ਜਦੋਂ ਦੋ ਦੋ ਤਿੰਨ ਤਿੰਨ ਘੰਟੇ ਨਾਲ ਟ੍ਰੈਫਿਕ ਦੇ ਕੰਮ ਕਰਨਗੇ ਸੱਤ ਦਿਨ, ਠੀਕ ਹੈ, ਆਪਦੀ ਪੜ੍ਹਾਈ ਦੇ ਸਮੇਂ ਤੋਂ ਮਗਰੋਂ, ਤੇ ਉੱਥੋਂ ਸਮਾਜ ਵਾਸਤੇ ਕੁਝ ਸਿੱਖਣਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਨੇ ਨੌਜਵਾਨ ਮੁੰਡਿਆਂ ਨੂੰ, ਗੰਭੀਰ ਮੁੰਡਿਆਂ ਨੂੰ ਇੱਕ ਬਦਮਾਸ਼ੀ ਦੇ ਕੇਸ ਵਿੱਚੋਂ ਬਖਸ਼ ਕੇ ਇੱਕ ਮਿਸਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ। Faridkot ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਅਨੁਸਾਰ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਆ ਕਿ ਨਿੱਕੇ ਨਿੱਕੇ ਅਪਰਾਧਾਂ ਤੋਂ ਨੌਜਵਾਨ ਮੁੰਡੇ ਗ੍ਰਿਫਤਾਰ ਹੁੰਦੇ ਆ, ਜੇਲ੍ਹ ਜਾ ਕੇ ਫਿਰ ਵੱਡੇ ਗੈਂਗਸਟਰ ਬਣ ਕੇ ਨਿਕਲਦੇ ਆ, ਤੇ ਇਹ ਜਿਹੜੀ ਉਹਨਾਂ ਨੇ ਕੱਲ ਗਲਤੀ ਕੀਤੀ ਆ ਇਹ ਮਾਫੀਯੋਗ ਹੋ ਸਕਦੀ ਆ। ਇਸ ਲਈ ਇੱਕ ਤਜਰਬਾ ਕੀਤਾ ਜਾ ਸਕਦਾ ਕਿ ਇਹਨਾਂ ਨੂੰ ਕਮਿਊਨਿਟੀ ਪੁਲਿਸਿੰਗ ਦੀ ਸਜ਼ਾ ਦੇ ਕੇ ਇਹਨਾਂ ਨੂੰ ਇੱਕ ਵਾਰੀ ਇਹਨਾਂ ਦਾ ਅਪਰਾਧ ਬਖਸ਼ਿਆ ਜਾਵੇ। ਘਟਨਾ ਹੈ Faridkot ਦੇ ਦਸ਼ਮੇਸ਼ ਸਕੂਲ ਅੱਗੇ ਕੱਲ ਇੱਕ ਵਾਰਦਾਤ ਹੋਈ ਸੀ, ਜਿੱਥੇ ਵਿਦਿਆਰਥੀਆਂ ਦੇ ਦੋ ਗਰੁੱਪ ਲੜਾਈ ਕਰਨ ਲਈ ਆਏ ਸੀ ਮਾਰੂ ਹਥਿਆਰ ਲੈ ਕੇ, ਤੇ ਪੁਲਿਸ ਮੌਕੇ ਤੇ ਪਹੁੰਚੀ ਸੀ ਤੇ ਉਹਨਾਂ ਨੇ ਫਰਾਰ ਹੁੰਦਿਆਂ ਨੇ ਪੁਲਿਸ ਦੇ ਜਿਹੜੇ ਵਾਹਨ ਸੀ, ਪੀਸੀਆਰ ਦਾ ਜਿਹੜਾ ਵਾਹਨ ਸੀ, ਉਸ ਵਿੱਚ ਗੱਡੀਆਂ ਮਾਰ ਕੇ ਉਹ ਭੰਨ ਦਿੱਤਾ ਸੀ। ਪੁਲਿਸ ਨੇ ਇਸ ਘਟਨਾ ਤੋਂ ਬਾਅਦ ਇਸ ਘਟਨਾ ਨੂੰ ਗੰਭੀਰਤਾ ਨਾਲ ਲਿਆ, ਸਾਰਿਆਂ ਦੀ ਪਹਿਚਾਣ ਕੀਤੀ ਤੇ ਫਿਰ ਉਹਨਾਂ ਨੂੰ ਹਿਰਾਸਤ ਵਿੱਚ ਲਿਆ। ਬਾਅਦ ਦੇ ਵਿੱਚ ਉਹਨਾਂ ਦੇ ਮਾਪਿਆਂ ਨੂੰ ਬੁਲਾਇਆ ਤੇ ਦੇਖਿਆ ਕਿ ਇਹਨਾਂ ਨੌਜਵਾਨਾਂ ਦਾ, ਮੁੰਡਿਆਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਆ, ਜਿਸ ਕਰਕੇ ਇਹਨਾਂ ਦਾ ਭਵਿੱਖ ਨੂੰ ਦੇਖਦਿਆਂ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਇੱਕ ਵਾਰ ਬਖਸ਼ ਕੇ ਕਮਿਊਨਿਟੀ ਸਜ਼ਾ ਦਿੱਤੀ ਜਾਵੇ ਤੇ ਨਾਲ ਦੀ ਨਾਲ ਉਹਨਾਂ ਦੇ ਮਾਪਿਆਂ ਨੂੰ, ਸਕੂਲ ਪ੍ਰਬੰਧਕਾਂ ਨੂੰ ਬੁਲਾ ਕੇ ਇਹ ਸਾਰੀ ਕਹਾਣੀ ਵੀ ਉਹਨਾਂ ਦੇ ਸਾਹਮਣੇ ਰੱਖੀ। ਅੱਜ ਕੋਤਵਾਲੀ ਦੇ ਵਿੱਚ ਬੱਚਿਆਂ ਤੇ ਮਾਪਿਆਂ ਨੂੰ, ਸਕੂਲ ਪ੍ਰਬੰਧਕਾਂ ਨੂੰ ਬੁਲਾ ਕੇ ਡੀਐਸਪੀ Faridkot ਸਰਦਾਰ ਤਰਲੋਚਨ ਸਿੰਘ ਨੇ ਕਈ ਤਰ੍ਹਾਂ ਦੀਆਂ ਹਦਾਇਤਾਂ ਕੀਤੀਆਂ ਤੇ ਨਾਲ ਦੱਸਿਆ ਕਿ ਇੱਕ ਵਾਰੀ ਕਮਿਊਨਿਟੀ ਪੁਲਿਸਿੰਗ ਦੇ ਤੌਰ ਤੇ ਇਹਨਾਂ ਨੌਜਵਾਨ ਮੁੰਡਿਆਂ ਨੂੰ ਬਦਮਾਸ਼ ਬਣਨ ਤੋਂ ਰੋਕਣ ਲਈ ਇਹ ਕੋਸ਼ਿਸ਼ ਕੀਤੀ ਗਈ ਆ ਤੇ ਇਹਨਾਂ ਨੂੰ ਇੱਕ ਹਫ਼ਤੇ ਦੇ ਲਈ ਪੁਲਿਸ ਦੇ ਨਾਲ ਡਿਊਟੀ ਕਰਨ ਦੀ ਸਜ਼ਾ ਦਿੱਤੀ ਗਈ ਆ। ਉਹ ਪੁਲਿਸ ਦੇ ਨਾਲ ਟ੍ਰੈਫਿਕ ਸਮੇਤ ਹੋਰ ਜਿਹੜੇ ਸਮੱਸਿਆਵਾਂ ਉਹ ਸੁਧਾਰਨ ਦੇ ਵਿੱਚ ਪੁਲਿਸ ਦੇ ਨਾਲ ਡਿਊਟੀ ਕਰਨਗੇ ਤੇ ਨਾਲ ਦੀ ਨਾਲ ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਆ ਕਿ ਇਹ ਪਹਿਲੀ ਵਾਰੀ ਆ ਜਦੋਂ ਉਹਨਾਂ ਨੂੰ ਛੱਡਿਆ ਜਾ ਰਿਹਾ ਤੇ ਅਗਰ ਫਿਰ ਉਹਨਾਂ ਨੇ ਗਲਤੀ ਕੀਤੀ ਤੇ ਫਿਰ ਬਖਸ਼ਿਆ ਨਹੀਂ ਜਾਵੇਗਾ।
ਸਾਰੇ ਪੇਰੈਂਟਸ ਨੂੰ ਪਤਾ ਹੋਣਾ ਕਿ ਕੱਲ ਕੀ ਆਪਣੇ ਬੱਚੇ, ਤੁਹਾਡੇ ਬੱਚੇ ਸੀ? ਹਾਂਜੀ। ਤੇ ਤੁਹਾਨੂੰ ਪਤਾ ਵੀ ਲੱਗ ਗਿਆ ਨਾ ਵੀ ਇਹ ਕੱਲ ਕੀ ਕਰਨ ਲੱਗੇ ਸੀ। ਦੇਖੋ, ਅਹ, ਜਿਹੜਾ ਕੱਲ ਤੁਹਾਡੇ ਬੱਚਿਆਂ ਨੇ ਉੱਥੇ ਇੱਕ ਲੜਾਈ ਨੂੰ ਅੰਜਾਮ ਦੇਣ ਲੱਗੇ ਸੀ, ਇਹਦਾ ਸਾਡੀ ਪੁਲਿਸ ਜਿਹੜੀ ਸੀ, ਪੀਸੀਆਰ ਸਾਡੀ ਜਿਹੜੀ ਪਾਰਟੀ ਸੀ, ਮੌਕੇ ਤੇ ਪਹੁੰਚ ਗਈ ਤੇ ਉਹਦੇ ਕਰਕੇ ਜਿਹੜੀ ਇਹ ਘਟਨਾ ਜਿਹੜੀ ਘ- ਬਚ ਗਈ। ਤੇ ਇਹਦੇ 'ਚ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜਾ ਇਹ ਹੁਣ ਬੈਠ ਕੇ ਇੱਕ ਫੈਸਲਾ ਲਿਆ ਹੈ, ਉਹਦੇ 'ਚ ਇਹ ਵੀ ਤੁਹਾਡੇ ਬੱਚੇ ਜਿਹੜੇ ਪਲੱਸ ਵਨ ਪਲੱਸ ਟੂ ਦੇ ਨੇ ਤੇ ਇਹਨਾਂ ਦੇ ਫਿਊਚਰ ਨੂੰ ਵੇਖਦੇ ਹੋਏ ਇਹਨਾਂ ਨੂੰ ਇੱਕ ਵਾਰੀ ਅਸੀਂ ਮਾਫ ਕਰਦੇ ਹਾਂ ਤੇ ਉਹਦੇ ਮਾਫੀ 'ਚ ਇਸ ਤਰ੍ਹਾਂ ਵੀ ਕਮਿਊਨਿਟੀ ਸਰਵਿਸ ਜਿਹੜੇ ਇੱਕ ਇੱਕ ਹਫ਼ਤੇ ਲਈ ਹੈ, ਇੱਕ ਹਫ਼ਤੇ ਲਈ ਸਾਡੇ ਇੱਥੇ ਟ੍ਰੈਫਿਕ ਪੁਲਿਸ ਨਾਲ ਇਹ ਉੱਥੇ ਸਕੂਲ ਟਾਈਮ ਤੋਂ ਬਾਅਦ ਜਿਹੜਾ ਇਹਨਾਂ ਦਾ ਢਾਈ ਤੋਂ ਤਿੰਨ ਜਾਂ ਆਫ ਹੁੰਦਾ ਹੈ, ਇਹ ਇੱਕ ਹਫ਼ਤਾ ਸਾਡੀ ਟ੍ਰੈਫਿਕ ਪੁਲਿਸ ਨਾਲ ਅੱਧੀ ਡਿਊਟੀ ਕਰਨਗੇ। ਅਸੀਂ ਉਹਨਾਂ ਤੋਂ ਇਹਨਾਂ ਤੋਂ ਡਿਊਟੀ ਲਵਾਂਗੇ ਵੀ ਕਿਸ ਤਰ੍ਹਾਂ ਇਹਨਾਂ ਤੋਂ ਅਸੀਂ ਇਹਨਾਂ ਨੂੰ ਕੋਈ ਡਿਸਪਲਿਨ, ਜਿਹੜਾ ਇਹ ਆਦਾ ਡਿਸਪਲਿਨ ਗਵਾ ਚੁੱਕੇ ਨੇ, ਤੇ ਉਹ ਇਹ- ਇਹਨਾਂ ਨੂੰ ਬਹਾਲ ਕਰੀਏ, ਵਾਪਸ ਡਿਸਪਲਿਨ ਲੈ ਕੇ ਆਈਏ। ਤੇ ਅਸੀਂ ਇਸ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਦੋਂ ਵੀ ਕੋਈ ਵੀ ਬੱਚਾ, ਦੇਖੋ, ਕੋਈ ਵੀ ਗੈਂਗਸਟਰ, ਕੋਈ ਬਦਮਾਸ਼ ਨਿੱਕੇ ਜਿਹੇ Crime ਤੋਂ ਬਾਅਦ ਉਹ ਵੱਡੇ ਪਾਸੇ ਨੂੰ ਤੁਰ ਜਾਂਦਾ ਹੈ। ਜੇ ਅੱਜ ਅਸੀਂ ਕੋਈ ਇਹਨਾਂ ਨੂੰ ਸਜ਼ਾ ਦਿੰਦੇ ਜਾਂ ਕਿਸੇ ਤਰ੍ਹਾਂ ਦੀ ਇਹਨਾਂ ਦੇ ਕਾਰਵਾਈ ਲਾਉਂਦੇ ਤੇ ਇਹਨਾਂ ਦਾ ਫਿਊਚਰ ਖਰਾਬ ਹੁੰਦਾ ਸੀ। ਇਸ ਲਈ ਅਸੀਂ ਨਹੀਂ ਚਾਹੁੰਦੇ ਵੀ ਤੁਹਾਡੇ ਬੱਚਿਆਂ ਤੇ ਕੋਈ ਇਹੋ ਜਿਹਾ ਕੇਸ ਰਜਿਸਟਰ ਹੁੰਦਾ ਤੇ ਜਿਹੜਾ ਇਹਨਾਂ ਦਾ ਜਿਹੜੇ ਕਿਸੇ ਬੱਚੇ ਨੇ ਤੁਸੀਂ ਸੋਚਿਆ ਹੋਣਾ ਹੈ, ਤੁਸੀਂ ਬਹੁਤ ਵੱਡੀਆਂ ਉਮੀਦਾਂ ਲਾਈਆਂ, ਤੁਹਾਡੀ ਇਹ ਕਮਾਈ ਏ। ਜੇ ਤੁਸੀਂ ਆਪਦੀ ਕਮਾਈ ਨੂੰ ਨਹੀਂ ਬਚਾ ਸਕਦੇ, ਮੇਰੇ ਹਿਸਾਬ ਨਾਲ ਆਪਾਂ ਨੂੰ ਇੰਨੀ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ। ਆਪਾਂ ਕਿੱਡੀ ਮਿਹਨਤ ਨਾਲ, ਤੁਸੀਂ ਸਾਰੇ ਕੋਈ ਕਿਸਾਨ ਪਰਿਵਾਰਾਂ ਚੋਂ ਲੱਗਦੇ ਜੇ, ਮਿਹਨਤ ਕਰਦੇ ਆ, ਪਰ ਬੱਚੇ ਆਪਣੇ ਕੀ ਕਰ ਰਹੇ ਨੇ, ਤੁਸੀਂ ਪਿੱਛੇ ਨਹੀਂ ਆ ਰਹੇ, ਕਿਉਂਕਿ ਟਾਈਮ ਟੂ ਟਾਈਮ ਸਕੂਲ ਦੇ ਵਿੱਚ ਧਿਆਨ ਰੱਖਿਆ ਕਰੋ, ਆਪਦੇ ਬੱਚਿਆਂ ਦਾ ਧਿਆਨ ਰੱਖੋ ਵੀ ਸਕੂਲ ਦੇ ਵਿੱਚ ਪਹੁੰਚਦੇ ਨੇ। ਸਕੂਲ ਦੀ ਮੈਨੇਜਮੈਂਟ ਨਾਲ ਤੁਹਾਡਾ ਬਹੁਤ ਅੱਛਾ ਤਾਲਮੇਲ ਹੋਣਾ ਚਾਹੀਦਾ ਹੈ। ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਤੁਹਾਡਾ ਗੈਪ ਹੈ ਬੱਚਿਆਂ ਦਾ ਤੁਹਾਡੇ ਵਿੱਚ ਤੇ ਸਕੂਲ ਦੀ ਮੈਨੇਜਮੈਂਟ ਵਿੱਚ, ਜਿਹੜੀ ਇਹ ਇਸ ਤਰ੍ਹਾਂ ਦੀ ਪੋਜੀਸ਼ਨ ਤੇ ਪਹੁੰਚੇ ਹੋਏ ਨੇ।
ਦੇਖੋ ਜੀ, ਪੁਲਿਸ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਬਹੁਤ ਦਰਿਆਦਿਲੀ ਦਿਖਾਈ ਹੈ ਵੀ ਬੱਚਿਆਂ ਦਾ ਇੱਥੋਂ ਹੀ ਕਈ ਵਾਰੀ ਡੀਐਸਪੀ ਸਾਹਿਬ ਨਾਲ ਅੰਦਰ ਵੀ ਗੱਲਾਂ ਹੋ ਰਹੀਆਂ ਸੀ ਵੀ ਇੱਥੋਂ ਬੱਚਿਆਂ ਦਾ ਭਵਿੱਖ ਖਰਾਬ ਹੋ ਜਾਂਦਾ। ਸਟਾਰਟਿੰਗ ਤੇ ਬੱਚਾ ਮਾੜੀ ਜਿਹੀ ਗਲਤੀ ਕਰਦਾ ਹੈ ਤੇ ਉਹ ਤੋਂ ਬਾਅਦ ਫਿਰ ਗਲਤੀਆਂ ਤੋਂ ਗਲਤੀਆਂ ਅੱਗੇ ਉੱਠ ਜਾਂਦਾ ਹੈ। ਇਸ ਕਰਕੇ ਸਾਰਿਆਂ ਤੋਂ ਪਹਿਲਾਂ ਤਾਂ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਪੁਲਿਸ ਦਾ ਵੀ ਜਿਹੜਾ ਸਾਰਾ ਐਸਐਸਪੀ ਸਾਹਿਬ ਸਾਰਾ ਇਹਨਾਂ ਨੇ ਬੈਠ ਕੇ ਰਾਤ ਮੀਟਿੰਗ ਕੀਤੀ ਹੈ, ਉਹਦੇ ਵਿੱਚ ਇਹ ਕਿਹਾ ਵੀ ਬੱਚਿਆਂ ਨੂੰ ਇੱਕ ਵਾਰੀ ਆਪਾਂ ਮਾਫੀ ਦਈਏ ਵੀ ਚਲੋ ਪਹਿਲੀ ਇਹਨਾਂ ਦੀ ਗਲਤੀ ਹੈ, ਤੇ ਦੂਜਾ ਜਿਹੜਾ ਇਹਨਾਂ ਨੂੰ ਨਾਲ ਅੱਠ ਦਿਨ ਦੀ ਇੱਕ ਪਨਿਸ਼ਮੈਂਟ ਲਾਈ ਹੈ ਜਾਂ ਸਜ਼ਾ ਕਹਿ ਲਓ ਵੀ ਇਹਨਾਂ ਨੂੰ, ਉਹ ਵੀ ਮੈਂ ਸੋਚਦਾ, ਅਸੀਂ ਸੋਚਦੇ ਹਾਂ ਵੀ ਇਹ ਬਹੁਤ ਚੰਗੀ ਗੱਲ ਹੈ ਜਦੋਂ ਦੋ ਦੋ ਤਿੰਨ ਤਿੰਨ ਘੰਟੇ ਨਾਲ ਟ੍ਰੈਫਿਕ ਦੇ ਕੰਮ ਕਰਨਗੇ ਸੱਤ ਦਿਨ, ਠੀਕ ਹੈ, ਆਪਦੀ ਪੜ੍ਹਾਈ ਦੇ ਸਮੇਂ ਤੋਂ ਮਗਰੋਂ, ਤੇ ਉੱਥੋਂ ਸਮਾਜ ਵਾਸਤੇ ਕੁਝ ਸਿੱਖਣਗੇ। ਤੇ ਇਹ ਬਹੁਤ ਚੰਗੀ ਗੱਲ ਹੈ ਜੀ। ਇਸ ਕਰਕੇ ਬਾਕੀ ਜਿਹੜੀ ਪੇਰੈਂਟਸ ਨੇ, ਪੇਰੈਂਟਸ ਸਾਰਿਆਂ ਨੂੰ ਇਹੀ ਕਹਿ ਰਹੇ ਆ ਵੀ ਅਸੀਂ ਅੱਗੇ ਤੋਂ ਬੱਚਿਆਂ ਦਾ ਆਪਦਾ ਧਿਆਨ ਰੱਖਾਂਗੇ ਤੇ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਕਿਸਾਨਾਂ ਦੇ ਬੱਚੇ ਆ ਜੀ ਪਿੰਡਾਂ ਤੋਂ, ਤੇ ਜ਼ਿਮੀਂਦਾਰ ਹੁਣ ਥੋੜ੍ਹਾ ਜਿਹਾ ਇਹਨਾਂ ਦਿਨਾਂ ਦੇ ਵਿੱਚ ਖੇਤੀ ਦੇ ਵਿੱਚ ਥੋੜ੍ਹਾ ਜਿਹਾ ਮਹੀਨਾ ਉਹ ਸੀਗਾ ਬਿਜੀ। ਬਾਕੀ ਸਾਰੇ ਮਾਂ ਪੇਰੈਂਟਸ ਖੜ੍ਹੇ ਆ, ਇਹਨਾਂ ਨੂੰ ਅਸੀਂ ਸਮਝਾਇਆ ਵੀ ਬੱਚਿਆਂ ਦਾ ਧਿਆਨ ਰੱਖੋ, ਆਹੀ ਸਮਾਂ ਹੈ, ਪੰਜ ਚਾਰ ਮਹੀਨੇ ਪੇਪਰਾਂ 'ਚ ਰਹਿੰਦੇ ਆ। ਬਾਕੀ ਜਿਹੜਾ ਪੁਲਿਸ ਦਾ ਮੋਟਰਸਾਈਕਲ ਦਾ ਨੁਕਸਾਨ ਹੋਇਆ ਜੀ, ਉਹ ਸਾਰਾ ਅਸੀਂ ਠੀਕ ਕਰਵਾ ਕੇ ਦੇਵਾਂਗੇ। ਉਹ ਐਸੀ ਸਾਡਾ ਸਮ- ਬਣਦਾ ਹੈ ਵੀ ਪੁਲਿਸ ਵੀ ਆਪਣੇ ਸਮਾਜ ਵਾਸਤੇ ਕੰਮ ਕਰਦੀ ਹੈ ਸਾਰਾ, ਤੇ ਇਸ ਕਰਕੇ ਉਹ ਅਸੀਂ ਕਰਵਾ ਕੇ ਦੇਵਾਂਗੇ।
ਪੁਲਿਸ ਦੀ ਕਾਰਵਾਈ ਬਹੁਤ ਸ਼ਲਾਘਾਯੋਗ ਹੈ ਜੀ। ਬੱਚੇ ਕਾਲਜ ਦੇ ਵਿੱਚ ਲੜਾਈ ਝਗੜਾ ਕਰ ਰਹੇ ਸੀ ਤੇ ਮੌਕੇ ਤੇ ਪੁਲਿਸ ਨੇ ਜਾ ਕੇ ਉਹਨੂੰ ਕਾਬੂ ਕਰ ਲਿਆ ਤੇ ਕੋਈ ਮਾਲੀ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਕਰਕੇ ਅਸੀਂ ਪੁਲਿਸ ਦਾ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਅਸੀਂ ਆਪਣੇ ਬੱਚਿਆਂ ਦੀ ਪੂਰੀ ਦੇਖ ਰੇਖ ਕਰਾਂਗੇ ਮਗਰ ਆ ਕੇ। ਉਹ ਸਮਾਂ ਇਹੋ ਜਿਹਾ ਸੀ ਕਿ ਅਸੀਂ ਖੇਤੀਬਾੜੀ ਨਾਲ ਰਿਲੇਟਡ ਹਾਂ, ਕਣਕ ਬੀਜਣ ਦਾ ਸਮਾਂ ਸੀਗਾ, ਕਣਕ ਦੀ ਬਿਜਾਈ ਵਿੱਚ ਉਲਝੇ ਕਰਕੇ ਬੱਚਿਆਂ ਦਾ ਨਹੀਂ ਧਿਆਨ ਦਿੱਤਾ ਗਿਆ। ਹੁਣ ਅਸੀਂ ਇਹਨਾਂ ਦੇ ਨਾਲ ਅਸੀਂ ਮਗਰ ਅ- ਆਪਣੀ ਪੂਰੀ ਨਿਗਰਾਨੀ ਰੱਖਾਂਗੇ।
ਉਦੋਂ ਅੱਗੇ ਸਾਨੂੰ ਪਤਾ ਨਹੀਂ ਕੀ ਕਰਦੇ ਆ, ਕੀ ਨਹੀਂ ਕਰਦੇ। ਗਰੀਬ ਬੰਦੇ ਆ ਅਸੀਂ, ਪੰਜ ਹਜ਼ਾਰ ਰੁਪਇਆ ਕਿਰਾਏ ਦਾ ਦਿੰਦੇ ਆ ਗੱਡੀ ਵਾਲੇ ਨੂੰ, ਉਦੋਂ ਗਾ ਹੋਰ ਖਰਚੇ ਵੇਲੋ ਕਿੰਨੇ ਆ, ਮਸਾਂ ਟਾਈਮ ਪੂਰਾ ਕਰਦੇ ਆ। ਪਰ ਉਦੋਂ ਗਾ ਸਾਨੂੰ ਕੀ ਪਤਾ ਹੁਣ ਕੀ ਕਰਦੇ ਆ, ਕੀ ਨਹੀਂ ਕਰਦੇ।
ਕਦੇ ਸਕੂਲ ਵਾਲਿਆਂ ਨੇ ਵੀ ਨਹੀਂ ਤੁਹਾਨੂੰ ਇਸ ਤਰ੍ਹਾਂ?
ਨਹੀਂ, ਸਾਨੂੰ ਸਕੂਲ ਵਾਲਿਆਂ ਨੇ ਕਿਤੇ ਨਹੀਂ ਦੱਸਿਆ ਜੀ ਵੀ ਤੁਹਾਡੇ ਬੱਚੇ ਖਰਾਬ ਕਰਦੇ ਆ ਜਾਂ ਨਹੀਂ ਕਰਦੇ।
ਕੋਈ ਵੀ ਗੈਂਗਸਟਰ, ਕੋਈ ਬਦਮਾਸ਼।